ਮਣ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਹਾਂ
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਇਸ ਫਾਰਮ ਤੋਂ ਆਪਾਂ ਤੁਹਾਨੂੰ ਤਕਰੀਬਨ ਤਕਰੀਬਨ ਰੂਟੀਨ ਦੇ ਵਿੱਚ ਪਸ਼ੂ ਦਿਖਾਈਦੇ ਆ, ਕੋਈ ਦੂਜੇ ਚੌਥੇ ਤੀਜੇ ਦਿਨ ਜਿਹੜੀ ਆ ਅਪਡੇਟ ਆਪਾਂ ਤੁਹਾਡੇ ਬਿਲਕੁਲ ਸਾਹਮਣੇ ਪੇਸ਼ ਕਰ ਦਈਦੇ। ਅੱਜ ਪਸ਼ੂ ਤਕਰੀਬਨ ਕੋਈ ਗਿਆਰਾਂ ਬਾਰਾਂ ਨਗ ਜਿਹੜੇ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਮੱਝਾਂ ਵੀ ਹੈਗੀਆਂ ਨੇ ਤੇ ਇੱਧਰ ਤੁਸੀਂ ਵਹਿੜਾਂ ਦੇਖ ਰਹੇ ਜੇ, ਠੀਕ ਆ ਜੀ। ਤੇ ਵਹਿੜਾਂ ਤਕਰੀਬਨ ਘੱਟੋ ਘੱਟ ਵੀ ਛੇ ਸੱਤ ਨਗ ਜਿਹੜੇ ਵਿਕਾਊ ਆ। ਤੋਕੜ ਗੱਭਣ ਦੋ ਨਗ ਨੇ, ਦੋ ਟੁਕੀਆਂ ਵਹਿੜਾਂ ਨੇ ਤੇ ਚਾਰ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਇਹ ਨਗ ਹੋਣਗੇ ਅੱਜ ਇਸ ਵੀਡੀਓ ਦੇ ਵਿੱਚ।
ਲਾ ਦੇ ਮਣਾ।
ਸੋ ਵੀਡੀਓ ਨੂੰ ਐਂਡ ਤੱਕ ਪੂਰਾ ਦੇਖ ਲਿਆ ਕਰੋ। ਜਿਹੜਾ ਵੀ ਪਸ਼ੂ ਕਿਸੇ ਭਰਾ ਨੂੰ ਪਸੰਦ ਆਉਂਦਾ, ਇੱਥੇ ਆਣ ਕੇ ਆਪਣੀ ਦੋ ਡੰਗ ਚੋ ਕੇ, ਕੋਈ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ ਜੀ। ਅੱਜ ਤਰੀਕ ਪੰਦਰਾਂ ਦਸੰਬਰ ਤੇ ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਬਾਬੇ ਨਾਨਕ ਚੜ੍ਹਦੀ ਕਲਾ ਜੀ।
ਪ੍ਰਤਾਪ ਸਿੰਘ ਜੈ ਹਿੰਦ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਅੱਛਾ,
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਆ?
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ
ਰਾਜ ਸੰਧੂ ਡੇਅਰੀ ਫਾਰਮ ਵੱਲੋਂ ਵੀ ਸਾਰੇ ਭਰਾਵਾਂ।
ਕੰਮ ਹੁੰਦੀ ਜਾਂਦੀ ਰਿਕਵਰੀ, ਬਚਾਅ ਹੁੰਦਾ ਜਾਂਦਾ ਕੰਮ ਹੁਣ।
ਹੁਣ ਤੇ ਰੱਬ ਦੀ ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਅੱਜ ਘਰ ਕੇ ਆਉਣੇ ਦਰਸ਼ਨ ਮੇਲੇ, ਮੈਂ ਹੁਣ ਤੁਹਾਨੂੰ ਦੇਖਣ ਡਿਆ।
ਆ ਹਾਂ, ਨਹੀਂ ਚਲੋ ਚਾਹੀਦੇ ਵੀਰ, ਚਾਹੀਦੇ।
ਬਾਬਾ ਬੁੱਢਾ ਸਾਹਿਬ ਕਰੂ ਕਿਰਪਾ ਸਾਰੇ ਭਰਾਵਾਂ ਤੇ
ਹਾਂ, ਸੰਗਰਾਂਦ ਦਾ ਦਿਹਾੜਾ।
ਹਾਂਜੀ ਹਾਂਜੀ ਆਹੋ।
ਤੰਦਰੁਸਤੀ ਰੱਖ ਕੇ, ਪਰੇ ਦਿਨਾਂ ਦੇਣੇ ਆ, ਸ਼ਹੀਦੀ ਦਿਹਾੜੇ ਆ, ਮਹਾਰਾਜ ਚੜ੍ਹਦੀ ਕਲਾ।
ਹਾਂ ਬਸ ਜੀ, ਬਸ ਬਸ। ਤੇ ਸਤਨਾਮ ਵੀਰ, ਜਿੱਦਾਂ ਆਪਾਂ ਜ਼ਿਕਰ ਕੀਤਾ, ਵਹਿੜਾਂ ਟੋਟਲ ਆਪਣੇ ਕੋਲ ਛੇ ਕੁ, ਛੇ ਤੋਂ ਅੱਠ ਕੁ ਨਗ ਨੇ, ਅੱਠ ਵਹਿੜਾਂ ਨੇ।
ਅੱਠ ਹੈ ਵੀਰ ਜੀ। ਹਾਂਜੀ, ਦੋ ਟੋਕੜਾ ਗੱਭਣਾ, ਦੋ ਗੱਭਣਾ ਤਿਆਰ, ਚਾਰ ਸੂਈਆਂ ਸਵਾਈਆਂ।
ਤੋਕੜ ਗੱਭਣ ਨਗ ਦੋ ਆ, ਦੋ ਟੁਕੀਆਂ ਨੇ। ਠੀਕ ਆ ਬਾਈ, ਠੀਕ ਆ।
ਹਾਂਜੀ
ਜਿਹੜੀਆਂ ਸੂਈਆਂ ਨੇ ਤਕਰੀਬਨ ਕੋਈ ਦੋ ਦੋ ਚੌਂ ਚੌਂ ਦਿਨਾਂ ਦੀਆਂ ਹੀ ਆ।
ਹਾਂਜੀ ਹਾਂਜੀ ਕੋਈ ਮਤਲਬ ਦੋ ਦਿਨਾਂ ਦੀ, ਕੋਈ ਚੌਂ ਦੀ, ਕੋਈ ਹਫ਼ਤੇ ਦੀ, ਏਦਾਂ ਕਰਕੇ।
ਚਲੋ ਵੀ ਲਓ ਦੋਸਤੋ, ਸਟਾਰਟ ਆਪਾਂ ਕਰ ਲਵਾਂਗੇ, ਸ਼ੁਰੂਆਤ ਕਰ ਲਵਾਂਗੇ।
ਹਾਂਜੀ,
ਵੈੜ ਇੱਕ ਪਾਸੇ ਤੁਹਾਨੂੰ ਦਿਖਾਉਣੀ ਸ਼ੁਰੂ ਕਰ ਦਿਆਂਗੇ। ਤੇ ਬਾਕੀ ਮੇਰਾ ਭਰਾ ਜਿੱਦਾਂ ਵੀ ਜਿਹੜੇ ਵੀ ਐਨੀਮਲ, ਜਿਹੜਾ ਵੀ ਖਾਸ ਤੌਰ ਤੇ ਪਸ਼ੂ ਤੁਹਾਨੂੰ ਪਸੰਦ ਆਊਗਾ, ਉਹਨੂੰ ਇੱਥੇ ਆਣ ਕੇ ਆਪਣਾ ਤਸੱਲੀ ਕਰੋ। ਕੋਈ ਵੀਰ ਵੀਡੀਓ ਕਾਲ ਤੇ ਕਰਾਉਣੀ ਚਾਹੁੰਦਾ, ਵੀਡੀਓ ਕਾਲ ਤੇ ਕਰਵਾ ਲਓ, ਜਿੱਦਾਂ ਵੀ ਕਿਸੇ ਦੀ ਸੈਟਿੰਗ ਬੈਠਦੀ ਆ। ਤੇ ਵੀਰ ਸਤਨਾਮ, ਕਿਹੜੇ ਪਾਸਿਓਂ ਕਰਦੇ ਜੇ ਸ਼ੁਰੂ ਕੰਮ?
ਜਦੋਂ ਮਰਜ਼ੀ- ਇੱਧਰੋਂ ਕਰ ਲਓ ਵੀਰ ਜੀ, ਇੱਧਰੋਂ ਤਾਜ਼ੀਆਂ ਪਾਸੇ ਕਰ।
ਇਧਰੋਂ ਜਿਹੜੀਆਂ ਤਾਜ਼ੀਆਂ ਸੂਈਆਂ ਇੱਧਰ ਇੱਕ ਪਾਸੇ ਇੱਥੋਂ ਆ, ਇਧਰੋਂ ਪਹਿਲਾਂ ਤਾਜ਼ੀਆਂ ਸੂਈਆਂ ਦਿਖਾ ਦਈਏ।
ਹਾਂਜੀ ਹਾਂਜੀ ਹਾਂ, ਪਹਿਲਾਂ
ਪਹਿਲੇ ਨੰਬਰ ਤੇ ਇੱਕ ਦੋਸਤੋ ਤੁਹਾਨੂੰ ਆਹ ਵੈੜ ਦਿਖਾਉਣੇ ਆ, ਪੂਰੇ ਵਜਨ ਵੱਟੇ ਵਾਲੀ ਆ, ਫੁੱਲ ਵਜਨ ਵੇਟ ਕੱਦ ਬੁੱਤ ਵਾਲੀ ਵੈੜ ਆ। ਇਹਦਾ ਸੂਆ ਵੀਰ ਕਿਵੇਂ ਆ?
ਇਹ ਵੀਰ ਜੀ ਸੂਆ ਤੀਜਾ ਮੰਨੋ ਤੁਸੀਂ।
ਤੀਜਾ ਸੂਆ।
ਆਹ ਅੱਖ ਨੂੰ ਭਾਵੇਂ ਫੇਸ ਫੂਸ ਚੰਗਾ ਦੂਜਾ ਆ ਦੀਏ, ਤੀਜੇ ਸੂਏ ਗਾਈ ਹੈਗੀ ਆ।
ਹਾਂਜੀ, ਤੀਜੇ ਸੂਏ।
ਮਗਰ ਮਗਰ ਬੱਚ ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦੇ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਬੱਚਾ ਵੇਖੋ, ਦੇਖੋ ਕੁੜੀ ਆ ਕਿਤਨਾ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਵੱਛਾ ਮਗਰ ਆ।
ਆ ਆ
ਆਹ ਵੇਖੋ ਬਈ, ਵੱਛਾ ਬੜਾ ਪਲਿਆ ਪਲੀਤਾ।
ਬੱਚਾ ਬੜਾ ਪਲਿਆ ਦਿੱਤਾ, ਟੀਕਾ ਵੱਡਾ ਲਵਾਇਆ ਕਿਸੇ ਨੇ।
ਵੈੜ ਆ ਵੀ ਆ ਵੀ ਬੜੀ ਜ਼ਬਰਦਸਤ ਆ।
ਹਾਂਜੀ, ਵੱਡੀ ਆ ਵੀ ਖੁੱਲ ਗਈ।
ਆ ਆ ਲਓ ਜੀ, ਦੁੱਧ ਵੀਰ ਕਿੰਨਾ ਕੁ ਹੋਊਗਾ ਹੁਣ ਇਸ ਵਕਤ?
ਦੁੱਧ ਵੀ ਜਿਹਦੇ ਕੋਲ ਸੋਲਾਂ ਕਿਲੋ ਤੋਂ ਬਾਅਦ ਅਪਸ ਹੋਊਗਾ, ਸੋਲਾਂ ਮੰਨੋ ਤੁਸੀਂ।
ਸੋਲਾਂ ਤੋਂ ਪਲੱਸ ਹੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਸੋਲਾਂ ਤੋਂ ਪਲੱਸ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ ਇਸ ਵੈੜ ਦੇ। ਇੱਧਰ ਤੁਸੀਂ ਚੈੱਕ ਕਰੋ, ਬੋਦੀ ਵਾਲੀ ਵੱਛੀ ਆ, ਕੱਦ ਬੁੱਤ ਪੂਰਾ, ਬਾਕੀ ਬਹੁਤ ਸੋਹਣੀ ਫਿਗਰ, ਬਹੁਤ ਸੋਹਣੀ ਬਾਡੀ ਬਣਤਰ ਤੇ ਮੁੱਠੀ ਮੁੱਠੀ ਥਣ।
ਪੂਰੀ ਵੱਡੀ ਵੱਛੀ, ਛੋਟੀ ਨਹੀਂ।
ਬਾਕੀ ਵੀਰ ਸਤਨਾਮ ਚੁਆਈ ਚੁਈ ਦੀਆਂ ਮੋਗਾ ਹੀ ਬਿਲਕੁਲ।
ਐ ਮੈਂ ਗੱਲਾਂ ਸ਼ਾਂ ਸਾਹ ਵੇਖੋ ਕਿੰਨਾ ਸੋਹਣਾ ਲੱਗਾ ਲੈ ਵਾ।
ਆ ਥਾਣੀ ਬਹੁਤ ਅਲੰਕਾਰ ਚੀਜ਼ ਆ ਕੇ, ਵੰਡ ਵੁੰਡ ਬੜੀ ਚੰਗੀ ਆ।
ਹਾਂ ਫਿਰ ਲੇਵੇ ਲੂਵੇ ਦੀ ਬੜੀ ਫਿਕਸ ਕਰਮ ਵਾਲੀ।
ਆ ਲਓ ਵੀ ਭਰਾਵੋ, ਬਹੁਤ ਸੋਹਣੀ ਸਫਾਈ ਦੇ ਵਿੱਚ ਹਵਾਨਾ ਲੇਵਾ ਤੇ ਦੋਹਰਾ ਥਣ ਲੱਗਾ ਵੈਸੇ ਮਗਰੇ ਨਾਲ ਮਗਰਲਾ ਦੋਸਤੋ, ਅਗਲੇ ਨਾਲ ਅਗਲਾ ਥਣ ਬਿਲਕੁਲ ਸਾਈਜ਼ ਚ ਬਰਾਬਰ।
ਵੇ ਕਮਲੀ
ਲਓ ਵੀ ਦੋਸਤੋ, ਠੀਕ ਆ। ਆਹ ਠੰਡੀ ਧੀਰੀ ਆਇਆ ਸਲੱਗ ਸਲੁੱਗ।
ਬਹੁਤ ਜ਼ਿਆਦਾ ਏਦਾਂ ਹੀ ਭਾਵੇਂ ਬਹਿ ਗਈ ਹਲੇ।
ਆਹ ਦੇਖੋ ਬਈ,
ਇਹ ਦੇਖੋ ਮਾਰਦਾ ਦੁੱਧ ਤਾਂ ਵਾਹ।
ਹੂੰ ਲਓ ਵੀ ਕਰ ਦਿਓ, ਆ ਚਲਾ ਦਿਓ, ਚੱਲਦੀ ਜਿਵੇਂ ਮੋਟਰ। ਆਹ ਦੇਖੋ ਜੀ, ਠੀਕ ਹੈ ਜੀ,
ਚਵਾਈ ਨਾਲ ਵਿੱਚ ਕੋਈ ਡੰਗਰ ਮਾੜਾ ਚਵਾਈ ਇੱਕ ਨੰਬਰ ਉਸਾਰ ਗਿਆ ਜੇ ਕੋਈ ਉਹ ਪਹਿਲਾਂ ਵੇਖਿਆ।
ਠੀਕ ਹੈ ਜੀ, ਠੀਕ ਆ। ਇਹਦਾ ਸਤਨਾਮ ਕੀ ਮੁੱਲ ਲੈਣ ਦੇਣ ਕੀ ਰਹੂਗਾ?
ਮੁੱਲ ਵੀਰ ਜੀ ਪੱਧਰੀ ਕਰਾ, ਜਿੱਡੀ ਵੱਛੀ ਭਾਵੇਂ ਪੈਂਹਠ ਵੀ ਕਰ ਲਈਏ।
ਹਾਂ
ਇਹਦੀ ਆਪਾਂ ਨਾ ਕਰਮਾਂ ਦੀ ਲੈਣ ਦੇਣ ਜਿਹੜੀ ਚਲੋ ਸੌ ਕਿਲੋਮੀਟਰ ਤੱਕ ਸਤਵੰਜਾ ਹਜ਼ਾਰ ਦੀ ਵੱਛੀ ਪਹੁੰਚਾ ਦਾਂਗੇ।
ਸਤਵੰਜਾ ਦੀ।
ਹਾਂਜੀ, ਜਵਾਬ ਸਵਾ ਇੱਕ ਨੰਬਰ ਦਾ ਹੋਊਗਾ ਸੋਲਾਂ ਕਿਲੋ ਜਿੱਦਾਂ ਮਰਜ਼ੀ ਕੋਈ ਕੰਡਾ ਲਾਈ ਜਾਵੇ।
ਠੀਕ ਹੈ ਭਰਾ,
ਹਾਂ
ਦੋ ਹੀ ਛੱਡ ਦਾਂਗੇ ਸੰਧੂ ਸਾਹਿਬ ਇਹਦੇ ਵਿੱਚ।
ਸਤਵੰਜਾ ਚੋਂ
ਆਹ ਦੋ ਹਜ਼ਾਰ
ਚਲੋ ਜੋ ਬਰਦਾਸ਼ਤ ਹੋਣ।
ਤੇ ਪਚਵੰਜਾ ਦੀ।
ਹਾਂ ਵੱਛੀ ਵੀਰ ਜੀ ਵੱਡੀ ਭਾਵੇਂ ਸੱਠ ਹਜ਼ਾਰ ਵੀ ਰੇਟ ਪਾਈਏ, ਵੱਛੀ ਤਾਂ ਵੀ ਵੇਚ ਜੂ ਖੁੱਲੇ ਵਾ ਫਿਕਸ ਚੱਟਾ ਲਗਾ।
ਹੂੰ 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 ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਬਿਲਕੁਲ ਤੁਹਾਡੇ ਸਾਹਮਣੇ ਆ, ਪਚਵੰਜਾ ਹਜ਼ਾਰ ਦੀ ਅੱਜ ਤੁਹਾਨੂੰ ਕਸਰਾਂ ਕੁਸਰਾਂ ਕੱਢ ਕੇ ਮਿਲ ਜਾਣੀ ਆ।
ਹਾਂ ਹਾਂ
ਤੇ ਵਜਨ ਵੱਟਾ ਹੀ ਕਰਮ ਵਾਲੀ ਨੂੰ ਬੜਾ ਲੱਗਾ, ਠੀਕ ਆ ਜੀ।
ਹਾਂਜੀ ਹਾਂਜੀ ਇਹ ਵੀ ਸੂਈ ਵੀਰ ਜੀ, ਸੂਈ ਨੂੰ ਕੋਈ ਦਸ ਦਿਨ ਹੋ ਗਿਆ ਜੀ।
ਇੱਧਰ ਸੈਕਿੰਡ ਨੰਬਰ ਤੇ ਸਤਨਾਮ ਆ, ਇਹਦੇ ਤੇ ਆ ਜਾਈਏ ਵੱਛੀ ਤੇ। ਦਸਾਂ ਦਿਨਾਂ ਦੀ ਸੂਈ ਆ, ਇਹ ਦੂਜੇ ਆ।
ਪਹਿਲਾ ਮੰਨ ਲਓ ਦੂਜਾ ਮੰਨ ਲਓ, ਵੱਛੀ ਹੋਈ ਮਗਰ ਡੱਬੀ ਇਹਦੇ।
ਇਹ ਬੱਚਾ ਇਹਦੇ ਮਗਰ ਕੀ ਆ ਗਿਆ? ਵੱਛੀ ਆ ਮਗਰ।
ਹਾਂ ਦਸ ਦਸ ਦਿਨ ਹੋ ਗਏ।
ਕਿੰਨੇ ਦਿਨਾਂ ਦੀ ਦੱਸੀ? ਦਸਾਂ ਦਿਨਾਂ ਦੀ। ਤੇ ਦੁੱਧ ਕਿੰਨਾ?
ਦੁੱਧ ਨਹੀਂ ਕੋਈ ਤੇਰਾਂ ਕਿਲੋ ਚੱਲਣ ਦੀ ਅੱਜ।
ਲਓ ਜੀ, ਦਸਾਂ ਦਿਨਾਂ ਦੀ ਸੂਈ ਆ ਦੋਸਤੋ, ਤੇਰਾਂ ਕਿਲੋ ਦੁੱਧ। ਚਾਹੇ ਕੋਈ ਵੀਰ ਪਲੂਣ, ਚਾਹੇ ਕੋਈ ਸੈਕਿੰਡ ਟਾਈਮਰ ਮੰਨ ਕੇ ਸੌਦਾ ਕਰ ਲੇ। ਤੇ ਬਾਕੀ ਥਾਣ ਉਹੀ ਗੱਲਬਾਤ ਆ ਵੀ ਜਿਵੇਂ ਪੂਰਾ ਹੱਥੀ ਚਵਾਈ ਵਾਲਾ, ਕੋਈ ਮੁਸ਼ਕਲ ਦਿੱਕਤ ਨਹੀਂ ਆਉਂਦੀ। ਕੋਈ ਛੋਟਾ ਥਾਣ ਆਇਆ ਤੇ ਆਪਾਂ ਵਿੱਚੇ ਮੈਂਸ਼ਨ ਜ਼ਰੂਰ ਕਰ ਦਿੰਦੇ ਆ। ਬਾਕੀ ਥਾਣ ਪੂਰਾ ਹੱਥੀ ਚਵਾਈ ਵਾਲਾ।
ਨਹੀਂ ਚਵਾਪ ਸਵਾ ਬਹੁਤ ਲੱਗਾ ਜੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ।
ਹਾਂ ਫਿਕਸ ਚੱਡੀ ਚੱਡੀ ਬੜੀ ਨਿੱਗਰ
ਆਹ ਦੇਖੋ ਜੀ, ਠੀਕ ਆ ਜੀ। ਬਾਕੀ ਰੰਗ ਰੁੰਗ ਬਹੁਤ ਵਧੀਆ, ਰੰਗ ਬਾਜਾ ਕਰਮ ਵਾਲੀ।
ਆ ਜਾ ਪੁੱਤ ਫਿਰ ਪੀ ਲਈ ਹੁਣ, ਮਾਲ ਤੇ ਆਇਆ ਯਾਰ।
ਬਾਅਦ ਚ ਕੀ ਲਾਂਗੇ।
ਲਓ ਜੀ, ਇਹਦਾ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਵੱਛੀ ਆ ਇਹਦੇ ਮਗਰ ਹੈ।
ਹਾਈ ਵੱਛੀ ਬੜੀ ਟੌਪ ਦੀ ਹੈ ਜਿਹਦੇ ਮਗਰ।
ਹਾਂ ਡੱਬੀ ਆ ਗਈ ਆ।
ਆ ਆ ਡੱਬੀ ਨਾੜੂ ਨਾਲ ਦੇ ਬੱਚੇ ਦਾ।
ਲਓ ਵੀ ਆਹ ਡੱਬੀ ਵੱਛੀ ਆ, ਠੀਕ ਆ।
ਆ ਵੱਛੀ ਆ ਦੇਖੋ ਨਾੜੂ ਨਾਲ।
ਆਹ ਦੇਖੋ ਜੀ, ਬਿਲਕੁਲ ਬੁਲਬੁਲ ਦਾ ਬੱਚਾ ਹੀ ਇਹ ਵੀ, ਬਹੁਤ ਵਧੀਆ।
ਹਾਂਜੀ
ਤੇ ਵੀਰ ਸਤਨਾਮ ਉਹ ਵੱਛੀ ਕਿੰਨੇ ਦੀ ਦਵਾਂਗੇ? ਵੀ ਹਾਂ ਨਾਲ ਹੀ ਗੱਲਬਾਤ ਹੋ ਗਈ।
ਇਹ ਵੀਰ ਜੀ ਵੱਛੀ ਆਪਾਂ ਬਵੰਜਾ ਹਜ਼ਾਰ ਦੀ ਇਹਦੀ ਪਹੁੰਚ ਕੀਤੀ ਸੀਗੀ, ਸੌਦਾ ਵੀ ਹੋ ਗਿਆ ਇਹਦਾ।
ਆ ਅੱਛਾ
ਦੋ ਹਜ਼ਾਰ ਰੁਪਇਆ ਸਾਈ ਆ ਜੀ ਬੰਦਿਆਂ ਦੀ।
ਆ
ਮੁੜ ਕੇ ਅੱਜ ਉਹਨੇ ਸਵੇਰੇ ਉਹਨੇ ਮੁੜ ਕੇ ਉਹਨਾਂ ਏਦਾਂ ਆਲਾਬਾਦ ਜਲਾਲਾਬਾਦ ਕਰਦੇ ਰਹੇ ਆ।
ਅੱਛਾ
ਹੁਣ ਆਪਾਂ ਵੱਛੀ ਬਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ ਫੇਰ। ਬੜੇ ਹੀ ਹੱਦੋਂ ਜ਼ਿਆਦੇ ਫੋਨ ਇਹਦੇ ਆਏ ਕਰਮ ਵਾਲੀ ਦੇ, ਤੇ ਪਰ ਮੈਂ ਫਿਰ ਸਾਈ ਪਾਈ ਕਰਕੇ
ਠੀਕ ਆ। ਹਾਂ
ਪਰ ਬੜੀ ਜ਼ਿਆਦਾ ਨਹੀਂ ਸਤਨਾਮ ਸਿੰਘ, ਹੁਣ ਦੋ ਇਹਦੇ ਵਿੱਚੋਂ ਵੀ ਛੱਡ ਦਾਂਗੇ,
ਪਹਿਲੇ ਫੋਨ।
ਹਾਂ
ਦੋਹਾਂ ਦੋ ਸੰਧੂ ਸਾਹਿਬ ਵਿੱਚੋਂ ਛੱਡ ਦਾਂਗੇ ਜਿਹੜਾ।
ਠੀਕ ਆ।
ਆਹ ਭੈਣ ਭਰਾ ਨੇ ਵੱਛੀ ਵੇਖਣੀ ਆ, ਪਤਾ ਨੀ ਜੀ ਪੰਦਰਾਂ ਵੀਹ ਫੋਨ ਆਏ ਹੋਣੇ ਆ।
ਠੀਕ ਆ, ਪੰਜਾਹ ਦੀ। ਹਾਂ
ਆ ਤੇ ਮੈਂ ਕਿਹਾ ਨਹੀਂ ਸਾਈ ਹੋਈ ਹੈ, ਬੁਰੇ ਲੱਗੀ ਦਾ ਏਦਾਂ ਤੇ, ਪਰ ਉਹ ਮੁੜ ਕੇ ਏਦਾਂ ਹੀ ਅੱਗਾ ਪਿੱਛਾ ਅੱਗਾ ਪਿੱਛਾ।
ਠੀਕ ਆ ਜੀ।
ਹਾਂਜੀ
ਲਓ ਵੀ ਪੰਜਾਹ ਹਜ਼ਾਰ ਦੀ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਆ।
ਹਾਂ
ਬੱਛੀ ਤੁਹਾਨੂੰ ਪ੍ਰੋਪਰ ਦਿਖਾਈ ਹੈ, ਮਗਰ ਵੀ ਬੱਛੀ ਆ, ਠੀਕ ਹੈ ਜੀ, ਆਪ ਵੀ ਬੱਛੀ, ਮਗਰ ਵੀ ਬੱਛੀ।
ਹਾਂਜੀ, ਮਗਰ ਵੱਛੀ। ਹਾਂਜੀ, ਇਹ ਵੀ ਵੀਰ ਜੀ ਛੇ ਦੰਦ ਜੇ, ਭਾਵੇਂ ਪਹਿਲਾਂ ਕਿਲੋ ਭਾਵੇਂ ਦੂਜੇ ਕਿਲੋ, ਮਗਰੇ ਦੇ ਬੱਚਾ ਸੂਈ ਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਜੀ, ਬੱਚਾ ਨਾੜੂ ਦੇ ਹੀ ਆ।
ਇੱਧਰ ਵੀਰ ਆ ਜਿਹੜੀ ਆ ਗਈ ਵੈੜ ਆਪਣੇ ਕੋਲ। ਅੱਛਾ ਜੀ, ਠੀਕ ਆ।
ਤੇ ਦੁੱਧ ਹੋਣੇ ਦੇ ਕੋਈ ਐਟ ਹੈ ਤੇ ਤੇਰਾਂ ਕਿਲੋ ਹੋਊਗਾ ਜੀ ਫੇਸ ਵੇਖੋ।
ਵੀ ਬੋਲੇ ਚੋਂ ਬਾਹਰ ਕੱਚੇ ਚੋਂ ਆ ਗਈ, ਹੁਣ ਭਾਵੇਂ ਦੁੱਧ ਹੀ ਮੰਨ ਲਏ ਕੋਈ ਤੇਰਾਂ ਲੀਟਰ।
ਹਾਂਜੀ ਹਾਂਜੀ, ਆਹ ਦੁੱਧ ਵਾਲੇ ਕੋ ਬੋਲਾ ਵਾਲੇ ਪਰ ਜਿੱਦਾਂ ਤੁਸੀਂ ਸਮਝ ਆਪਣੀ ਮੰਨ ਲੈਣਾ।
ਹਾਂ ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ। ਮਗਰ ਬੱਚਾ ਆ ਗਿਆ ਹੈ।
ਪੂਰੀ ਨਸਲ ਬਰੀਡ ਵਾਲੀ ਵੱਛੀ ਆ ਜੀ,
ਹਾਂ ਲਓ ਜੀ, ਬੱਛੀ ਇਹ ਵੀ ਬੜੀ ਬਾਕਮਾਲ ਆ, ਠੀਕ ਆ ਜੀ।
ਬਹੁਤ ਜ਼ਿਆਦਾ ਕੁਆਲਿਟੀ, ਨਸਲ ਕੁਆਲਿਟੀ ਬਹੁਤ।
ਬਹੁਤ ਸੋਹਣੀ ਬੂਥੀ ਬਾਥੀ ਦੀ ਆ, ਫੇਸ ਕੁਆਲਿਟੀ, ਛੋਟਾ ਜਿਹਾ ਕੰਨ, ਛੋਟੀ ਬੂਥੀ ਤੇ ਬਾਰਾਂ ਲੀਟਰ ਤੇਰਾਂ ਤੇਰਾਂ ਲੀਟਰ ਹੱਦ ਇਸ ਵਕਤ ਕੋਈ ਕੱਚਾ ਦੁੱਧ ਮੰਨ ਲਏ।
ਹਾਂਜੀ, ਦੁੱਧ ਪੰਦਰਾਂ ਕਿਲੋ ਵੀਰ ਜੀ ਵੱਛੀ ਰਾਉਣਾ ਭਰਾਈ ਹੈ, ਚੱਡਾ ਚੁੱਡੇ ਦੀ ਬੜੀ ਨਿੱਗਰ ਆ।
ਹੂੰ ਹੂੰ
ਹਾਂ ਬਾਕੀ ਆ ਵੇਖ ਲਓ ਦੰਦ ਵੀ ਨਵ ਤੇ ਨਾ ਛੇ ਦੰਦ ਆ, ਛੇ ਆ ਆ ਪਾਸੇ ਦੁੱਧ ਆ ਖਲੋਤੇ ਹਲੇ ਛੇ ਵੱਡਿਆ ਵੇਖੋ ਨਿੱਕਾ ਖਲੋਤਾ।
ਆਹ ਵੇਖੋ ਜੀ, ਹੈ ਚੌਗੀ ਹੈ, ਛੱਗੀ ਆ। ਆ ਠੀਕ ਆ, ਕੰਨੀਆਂ ਖਲੋਤੀਆਂ ਨੇ, ਛੇਕ ਬਰਾਬਰ ਕਰਨ ਡਈ ਆ।
ਹਾਂ ਕੰਨੇ ਖੜੀਆਂ। ਹਾਂਜੀ ਹਾਂਜੀ,
ਆਹ ਲਓ ਜੀ, ਬਹੁਤ ਖੂਬਸੂਰਤ ਵੱਛੀ ਆ, ਠੀਕ ਆ ਜੀ। ਬਾਕੀ ਥਣਾ ਥੁਣਾ ਦੀ ਪੂਰੀ ਸਫਾਈ ਆ, ਗੈਪ ਗੂਬ ਤਕਰੀਬਨ ਕੋਈ ਪੰਜ ਪੰਜ ਚਾਰ ਚਾਰ ਇੰਚ ਦਾ ਗੈਪ। ਆਹ ਦੇਖੋ।
ਬਹੁਤ ਜ਼ਿਆਦਾ ਚੰਗੀ, ਠੰਡੀ ਬੜੀ ਹੋਈ ਜੀ।
ਹੂੰ
ਇਹ ਦੇਖੋ ਉਹ ਤਾਂ ਮੋਟੀ ਚੱਲ ਪੈਂਦੀ, ਬਸ ਮਾਰੇ ਪੂਰਾ ਥਣ ਕੱਢ ਜਾਂਦੀ ਹੈ।
ਹੂੰ ਚੰਗੀ ਆ।
ਹਾਂਜੀ,
ਤੇ ਇਹ ਕਿੰਨੇ ਦੀ ਹੁੰਦੀ ਆ ਅੱਜ ਵੀਰ?
ਬੱਚੀ ਦਾ ਫੈਸ਼ਨ ਫੂਸ਼ਨ ਤੇ ਬੜਾ ਕਰਦੀ ਤੇ ਪਚਵੰਜਾ ਪਚਵੰਜਾ ਫਿਰਦੀ ਹੈ।
ਆ
ਇਹ ਵੀ ਆਪਾਂ ਬਵੰਜਾ ਦੀ ਪਹੁੰਚ ਪਹੁੰਚਾ ਦਾਂਗੇ, ਸੌ ਕਿਲੋਮੀਟਰ ਤੱਕ ਪਹੁੰਚਾ ਦਾਂਗੇ।
ਬਵੰਜਾ ਦੀ ਲੈਸ ਲੂਸ ਕਰਕੇ
ਹਾਂ ਬਵੰਜਾ ਦੀ ਬੱਚੀ ਬਹੁਤ ਜੀ।
ਇਹ ਵੀ ਦੋ ਹਜ਼ਾਰ ਸੰਧੂ ਸਾਹਿਬ ਇਹਦੇ ਵਿੱਚੋਂ ਵੀ ਛੱਡ ਦਾਂਗੇ।
ਦੋ ਹੀ ਛੱਡ ਦਈਏ।
ਸਤਨਾਮ ਸਾਹਿਬ ਨੇ ਅੱਗਾ ਠੰਡੀ ਤੇ ਪੈ ਜੂਗੀ ਵੀਡੀਓ ਚੱਲਦਾ ਸਾਰੀ ਡੰਡੀ।
ਲੈ
ਆਹ ਬਿਲਕੁਲ ਹੁਣ ਦੋ ਹਜ਼ਾਰ ਛੱਡ।
ਆਹ ਬੱਚਾ, ਆਹ ਬੱਚਾ ਜਰਸੀ ਦਾ।
ਆ ਬਸ ਠੀਕ ਆ। ਲਓ ਵੀ ਇਹ ਬੱਚਾ ਇੱਕ ਵਾਰ ਤੁਹਾਨੂੰ ਬੱਚਾ ਦਿਖਾ ਦਈਏ ਤਾਂ ਆਪਾਂ।
ਹਾਂਜੀ ਹਾਂ
ਆਹ ਬੱਚਾ ਜੇ, ਠੀਕ ਆ ਜੀ। ਆ ਵੀਡੀਓ ਚੜ੍ਹਦੇ ਸਰ ਪੈ ਜੂ ਡੰਡੀ ਜਾਂਦਾ।
ਡੰਡੀ ਆ।
ਆਹ ਦੇਖੋ ਮਗਰ ਬੱਚਾ, ਬੱਚੀ ਬੜੀ ਚੰਗੀ ਆ, ਬਹੁਤ ਵਧੀਆ ਨਵਾਂ ਅੰਗ ਆ, ਠੀਕ ਆ ਜੀ, ਬੜੀ ਪਿਆਰੀ ਆ, ਠੰਡੀ ਧੀਰੀ ਆ, ਬਾਕੀ ਕੰਪੈਕਟ ਆਰਡਰ।
ਹੂੰ ਹਾਂਜੀ, ਬਾਕੀ ਵਾਲੇ ਵੇ ਵੇਖੋ ਵੀ ਕਿੰਨੀ ਖੁਸ਼ ਆ। ਹੁਣ ਵੇਖੋ ਆਈ ਹੈ ਸਾਈ, ਵੇਖੋ ਤਾਂ ਕਿੱਦਾਂ। ਹਾਂਜੀ
ਲੈ ਵੀ ਇਸ ਤੋਂ ਬਾਅਦ ਆ ਗਈ ਜਰਸੀ, ਜਰਸੀ ਆ ਗਈ ਆ।
ਹਾਂਜੀ, ਇਹ ਪਲੂਣ ਵੀਰ ਜੀ ਸੂਈ ਚਾਰ ਦੰਦ, ਸੂਈ ਨੂੰ ਹੋ ਗਏ ਜੇ ਕੋਈ ਅਠਾਰਾਂ ਵੀਹ ਦੇ ਵੱਛੀ ਮੈਲਾ ਮਾਰਨ ਡਈ ਆ।
ਹੂੰ ਅੱਛਾ ਜੀ,
ਤੇ ਬੱਚੇ ਬੁੱਚੇ ਦੀ ਵੀਡੀਓ ਤਾਂ ਆਪਣੇ ਕੋਲ ਹੈਗੀ, ਚਲੋ ਆਪਾਂ ਪਹਿਲਾਂ ਪੈਸੇ ਲਾਉਂਦੇ ਬੰਦੇ ਸਾਡਾ ਮੁੱਲ ਗਲਤ ਕਰਦੇ, ਮੁੜ ਕੇ ਉਹਨਾਂ ਕੋਲ ਬੱਚਾ ਗਿਆ ਮਾਰ।
ਹਾਂ ਹਾਂ ਹਾਂ
ਵੱਛੀ ਆਪਾਂ ਰਾਤੀ ਲੈ ਜਾਂਦੀ, ਠੰਡੀ ਬਹੁਤ ਜ਼ਿਆਦੀ ਆ।
ਅੱਛਾ।
ਦੁੱਧ ਇਹਦੇ ਕੋਲ ਦਸ ਕਿਲੋ ਗਿਆਰਾਂ ਕਿਲੋ ਪੱਕਾ ਆਊਗਾ, ਦਸ ਚਾਰ।
ਹੂੰ ਅਠਾਰਾਂ ਵੀਹਾਂ ਦਿਨਾਂ ਦੀ ਸੂਈ।
ਹਾਂਜੀ ਹਾਂਜੀ, ਵੀਹਾਂ ਤੋਂ ਅੰਦਰ ਅੰਦਰ ਜਦੋਂ ਵੀਹ ਕੋ ਭੈਣ ਭਰਾ ਮੰਨ ਲਏ, ਮਗਰ ਚੜਾਈ ਕਰ ਗਿਆ ਬੱਚਾ।
ਲਓ ਜੀ, ਮਗਰ ਬੱਚਾ ਸੀ, ਮਰ ਗਿਆ ਹੈ। ਚਲੋ ਆ ਵਿਖਾਈਏ ਮੂੰਹ ਦੰਦਾਂ ਜੀ।
ਆਹ ਦੇਖੋ
ਹਾਂ ਕੰਨੀਆਂ ਇਹਦੀਆਂ ਖਲੋਤੀਆਂ ਛੇਕ ਤੇ ਕਰਨ ਦੀ, ਚੱਕਣ ਦੀ ਬਰਾਬਰ ਨਹੀਂ ਕੀਤੇ ਅਜੇ।
ਇਹ ਖੰਨੀਆਂ ਖੜੀਆਂ ਛੇ ਛੇ, ਹਾਂ ਛੇ ਦੰਦ। ਹਾਂਜੀ, ਨਾਲੇ ਬਰਾਬਰ ਨਹੀਂ ਕਿਤੇ।
ਹਾਂ ਲਿਆਓ ਜੀ।
ਤੇ ਠੰਡੀ ਇਸ ਤਰ੍ਹਾਂ ਹੀ ਮਿਲ ਪੈਂਦੀ ਇਹਨੂੰ, ਕੋਈ ਨਹੀਂ ਮਤਲਬ ਕੋਈ ਜੂੜ ਪੰਗਾ ਨਹੀਂ ਪਾਉਣਾ ਪੈਣਾ।
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਬੱਚੀ ਤੁਹਾਨੂੰ ਦਿਖਾਉਣ ਡਏ ਆਪਾਂ। ਗਿਆਰਾਂ ਕਿਲੋ ਸਤਨਾਮ ਦੁੱਧ, ਗਿਆਰਾਂ ਕਿਲੋ ਦੁੱਧ ਆ, ਠੀਕ ਆ ਬਈ।
ਹਾਂਜੀ ਹਾਂਜੀ ਹਾਂਜੀ, ਲੇਵੇ ਲੂਵੇ ਦੀ ਬਹੁਤ ਹੀ ਖਬਰਦਾਰ ਆ।
ਹੂੰ ਲਓ ਵੀ ਦੋਸਤੋ, ਕਰੋ ਚੈੱਕ ਕੁਆਲਿਟੀ, ਕਰੋ ਚੈੱਕ, ਬਹੁਤ ਸੋਹਣੀ ਬੂਥੀ ਆਹ ਫੇਸ ਬਦਾਮੀ ਜਿਹਾ ਰੰਗ ਤੇ ਥਣ ਪੂਰੇ ਹੱਥੀ ਚੁਆਈ ਵਾਲੇ, ਠੀਕ ਆ ਜੀ।
ਫੇਸ ਵੇਖੋ ਨਿਗਾਹ
ਗਿਆਰਾਂ ਕਿਲੋ ਦੁੱਧ ਇਸ ਵੱਛੀ ਥੱਲੇ ਵੀਰ ਦੱਸ ਰਿਹਾ, ਅਠਾਰਾਂ ਵੀਹਾਂ ਦਿਨਾਂ ਦਾ ਸੂਆ ਤੇ ਮੂੰਹੋਂ ਦੰਦੀ ਤੁਹਾਨੂੰ ਦਿਖਾਈ ਦਿੱਤਾ, ਛੇਕ ਦੇ ਬਰਾਬਰ ਚੱਕਣ ਡਈ ਹੈ ਜੀ।
ਮੈਂ ਕਮਲੀ।
ਠੀਕ ਆ, ਤੇ ਇਹਦਾ ਮੁੱਲ ਜਰਸੀ ਦਾ ਕੀ ਕਰਦਾ ਵੀਰ?
ਮੁੱਲ ਵੀਰ ਜੀ ਉੱਥੋਂ ਦੇ ਵੱਛੀ ਜਦੋਂ ਬੱਚੇ ਬੱਚੇ ਨਾਲ ਦੇ ਭਾਵੇਂ ਪੰਤਾਲੀ ਛੱਡ ਜੀ ਵੇਚ ਲੈਂਦੇ, ਹੁਣ ਆਪਾਂ ਦੇ ਦਾਂਗੇ ਹਜ਼ਾਰ ਘੱਟ ਚਾਲੀ ਹਜ਼ਾਰ ਦੀ ਦੇ ਦਾਂਗੇ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂ,
ਉਦਾਂ ਚਾਲੀ ਉਹਨੂੰ ਉਦਾਂ ਬੱਚੇ ਸਣੇ ਵੀ ਲਾਇਆ, ਪਰ ਉਹਦੇ ਨਿਆਣੇ ਕੋਈ ਦਿੰਦੇ, ਪੰਜਾਹ ਆਂਦੇ ਵਰਨਾ ਵਾ,
ਹਾਂ,
ਉਹ ਨਹੀਂ ਸਰ, ਯਾਰ ਦੋ ਹੀ ਛੱਡਾਂਗੇ ਸੰਧੂ ਸਾਹਿਬ ਇਹਦੇ ਵਿੱਚੋਂ।
ਤੇ ਹਜ਼ਾਰ ਛੱਡ ਦਾਂਗੇ ਚਾਲੀ ਹਜ਼ਾਰ ਦੀ।
ਆ
ਹਾਂ, ਬਿਲਕੁਲ ਪਾਸ ਹੋ।
ਅਠੱਤੀ ਦੀ।
ਹਾਂ,
ਠੀਕ ਆ ਬਈ। ਲਓ ਵੀ ਇਹ ਅਠੱਤੀ ਹਜ਼ਾਰ ਦੀ ਦੋਸਤੋ ਮਿਲੂਗੀ ਤੁਹਾਨੂੰ ਵੱਛੀ।
ਹਾਂ, ਜਿਆਦਾ ਚੰਗੀ ਵੀਰ ਜੀ ਵੱਛੀ, ਏਦਾਂ ਬੱਚੇ ਕੋਈ ਨੂੰ ਮੰਗਾ ਨਹੀਂ ਪਾਉਣਾ, ਏਦਾਂ ਵੱਛੀ ਮਿਲੂਗੀ।
ਹਾਂ
ਚਲੋ ਆਹ ਹੁਣ ਮਾੜਾ ਕੈਮਰੇ ਪੂਰੇ ਕਰਕੇ ਕਰਦੀ, ਲਾਤ ਨਹੀਂ ਕਰਨਾ ਪੜਦੀ।
ਠੀਕ ਆ। ਹਾਂ ਲਓ ਵੀ ਇਹ ਅਠੱਤੀ ਹਜ਼ਾਰ ਦਾ ਨਗ ਹੋਊਗਾ।
ਹਾਂਜੀ
ਜਰਸੀ ਬਰੀਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਈ ਆ, ਗਿਆਰਾਂ ਕਿਲੋ ਦੁੱਧ। ਇੱਧਰ ਆਪਣੇ ਕੋਲ ਜਿਹੜੀ ਆਹ ਵੈੜ ਵੀਰ ਖੜੀ ਆ।
ਹਾਂਜੀ, ਇਹ ਤੇ ਵੀਰ ਜੀ ਤੀਜੇ ਸੂਏ ਸੂਗੀ ਕਰਨ ਵਾਲੀ, ਘਰ ਵਾਲੇ ਤੁਹਾਨੂੰ ਪਤਾ ਉਤਰਾ ਦੁੱਧ ਨਹੀਂ ਕਹਿੰਦੇ ਸੀਗੇ, ਪਰ ਗਾੜੀ ਕੋਈ ਭੈਣ ਭਰਾ ਸਣੇ ਆਪਣੇ ਸਣੇ ਗਏ।
ਠੀਕ ਆ, ਠੀਕ ਆ। ਲੋ ਵੀ ਦੋਸਤੋ, ਜਿਹੜੀਆਂ ਆਪਾਂ ਤੁਹਾਨੂੰ ਜੋੜੀ ਦੀ ਗੱਲ ਕੀਤੀ ਸੀ, ਜੋੜੀ ਗੱਭਣ ਵਹਿੜਾਂ ਦੀ ਆ, ਉਹਨਾਂ ਦੇ ਵਿੱਚੋਂ ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ ਗੱਭਣ ਵਹਿੜ ਆ।
ਹਾਂਜੀ,
ਤੇ ਭਾਵੇਂ ਮੇਰਾ ਵੀਰ ਕੋਈ ਦੂਜਾ ਮੰਨ ਲੇ, ਚਾਹੇ ਕੋਈ ਤੀਜਾ ਮੰਨ ਲੇ, ਉੱਚੇ ਲੱਕ ਦੀ ਆ, ਜਿਵੇਂ ਆਪਾਂ ਨਾਰਮਲੀ ਦੇਖਦੇ ਆ ਕਈ ਵਹਿੜਾਂ, ਠੀਕ ਆ ਜੀ, ਵਿੱਚੋਂ ਬਿਲਕੁਲ ਸੈਂਟਰ 'ਚ ਉੱਚਾ ਲੱਕ।
ਆ ਲੱਕ ਦਾ ਬਰੀਡ ਬਰੂਡ ਬਹੁਤ ਆ, ਬਾਕੀ ਲੇਵੇ ਦੀ ਵੇਖੋ ਕਿੱਡੀ ਖਬਰਦਾਰ ਹੈ।
ਹਾਂ ਆਹ ਦੇਖੋ ਜੀ, ਠੀਕ ਆ। ਅਹ ਬਾਕੀ ਹੈ ਤਿਆਰੀ ਤੇ ਲੈ ਜਾਓ, ਤੇ ਲੈ ਜਾਓ ਤੇ ਦੋ ਚਾਰ ਦਿਨਾਂ ਦੀ।
ਲੈ ਵੀਰ ਜੀ, ਤਾਂ ਪੰਜ ਚਾਰ ਦਿਨ ਕੱਢ ਜਾਣੇ ਆ, ਕੱਲ ਦੀ ਆਈ ਕਰਮਾਂ ਦੀ ਕੋਈ ਪਰਵਾਹ ਨਹੀਂ ਕੀਤੀ, ਤੇ ਬਣੀ ਬੁਣੀ ਤੇ ਬਹੁਤ ਆ, ਤੇ ਹਾਲੇ ਰਿਕਾਰਡ ਤੋੜ ਦੂਗੀ ਤੂੰ।
ਠੀਕ ਆ। ਆ ਬਹੁਤ ਸੋਹਣਾ ਹਵਾਨਾ ਚੱਡਾ ਬੜਾ ਟਿਕਾਣੇ ਤੇ ਆ। ਆਹ ਦੇਖੋ,
ਹਾਂਜੀ, ਇੱਕੀ ਬਾਈ ਕਿਲੋ ਦੁੱਧ ਤੇ ਪਿੱਲੇ ਸੂਏ ਚ ਆਇਆ ਇਹਨੇ, ਗਾੜੀ ਪਰਮਾਤਮਾ ਜਾਣੇ।
ਠੀਕ ਆ ਜੀ। ਸੋ ਬਾਕੀ ਸਰੀਰਕ ਢਾਂਚਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਬਾਡੀ ਸਟਰਕਚਰ ਆ, ਸਰੀਰਕ ਢਾਂਚਾ ਤੁਹਾਡੇ ਸਾਹਮਣੇ ਆ।
ਪਾਣੀ ਸਾਰੇ ਮਾਲ ਲੈ ਪੀਣਾ, ਸਾਰਾ ਮਾਲ ਪਾਣੀ ਖਿੱਚਣ ਲਿਆ, ਪਤਾ ਨਹੀਂ ਕੀ ਕਰਦੇ ਨੇ, ਮੈਨੂੰ ਇਹ ਗੱਲ ਸਮਝ ਨੀ ਲੱਗਦੀ।
ਬਾਕੀ ਹਵਾਨੇ ਚੱਡੇ ਦੀ ਬੜੀ ਸਾਫ਼ ਆ, ਠੀਕ ਆ ਜੀ। ਆਹ ਲਓ ਜੀ।
ਲੇਵੇ ਲੂਵੇ ਦੀ ਵੀ ਵੀਰ ਜੀ ਬਹੁਤ ਜ਼ਿਆਦਾ ਫਿਕਸ ਆ। ਤੇ ਥਾਂ ਵੇਖੋ, ਹਾਲੇ ਕੱਢ ਜਾਣੇ ਇਹਨੇ ਪੰਜ ਚਾਰ ਨਹੀਂ ਭਾਵੇਂ ਕੱਢ ਜੇ।
ਹਾਂ, ਆਰਾਮ ਨਾਲ ਲੈ ਜੂਗੀ ਜੀ।
ਹਾਂਜੀ ਹਾਂਜੀ,
ਤੇ ਇਹ ਸਤਨਾਮ ਕਿੰਨੇ ਕੁ ਦੀ ਹੁੰਦੀ ਵੀਰ, ਦਵਾਂਗੇ ਕਿੰਨੇ ਦੀ?
ਨਸਲ ਵੀਰ ਜੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਪਚਵੰਜਾ ਛਪੰਜਾ ਸੱਠ ਹਜ਼ਾਰ ਦੀ ਵੀ ਗਾਂ ਵੇਚ ਜੂਗੀ।
ਹਾਂ,
ਇਹਦੀ ਆਪਾਂ ਬਵੰਜਾ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚਾ ਦਾਂਗੇ ਜੀ। ਜ਼ਿਆਦਾ ਕੰਮ ਨਹੀਂ ਕਰਨਾ, ਨਸਲ ਵਾਲੀ ਆ, ਦੁੱਧ ਬਾਈ ਤੇਈ ਕਿਲੋ ਭਰੀ ਜਾਊ ਰਾਤ ਨੂੰ ਸਵੇਰੇ ਸੱਜਣ ਕੋਈ ਲੱਗੀ ਗਿਆ।
ਬਵੰਜਾ ਹਜ਼ਾਰ ਚ। ਹੂੰ ਲਓ ਵੀ ਇਹ ਬਵੰਜਾ ਹਜ਼ਾਰ ਦੀ ਪਹੁੰਚ ਆ, ਪਰ ਲੈਸ ਲੂਸ ਕਰਕੇ
ਦੇਖੋ
ਦੋ ਹਜ਼ਾਰ ਰੁਪਇਆ ਵਿੱਚੋਂ ਸੰਧੂ ਸਾਹਿਬ।
ਇਹਦੇ ਵਿੱਚ ਛੱਡਾਂਗੇ ਭਾਅ ਬਿਲਕੁਲ ਮਿੱਠਾ
ਵੀ ਪੰਜਾਹ 'ਚ ਜਾਵੇ ਇਹ ਵੀ। ਠੀਕ ਹੈ ਜੀ, ਠੀਕ ਆ।
ਚਲੋ ਵੀਰ ਜੀ, ਇਹਨੇ ਆਦਤ ਤਾਂ ਜ਼ਿਆਦਾ ਚੰਗੀ ਆ, ਵੱਛੀ ਦਾ ਕੋਈ ਅੰਤ ਨਹੀਂਗਾ।
ਹੂੰ ਲਓ ਵੀ ਵੈਸੇ ਪੰਜਾਹ ਹਜ਼ਾਰ ਦੀ ਤੁਹਾਨੂੰ ਹੁਣ ਮਿਲ ਜੂਗੀ, ਸੌ ਕਿਲੋਮੀਟਰ ਦੇ ਵਿੱਚ ਪਹੁੰਚ ਆ।
ਹਾਂ, ਪੂਰੀ ਫੁੱਲ ਬਰੀਡ ਆ। ਹਾਂ, ਦੁੱਧ ਵਾਲੀ ਆ।
ਚਾਹੇ ਕੋਈ ਵੀਰ ਇੱਕ ਪਾਲੇ ਨਾਲ ਦੋ ਪਾਲੇ, ਠੀਕ ਹੈ ਜੀ, ਉਹ ਆਪਦਾ ਤੁਸੀਂ ਵੇਖ ਲਿਆ ਹਿਸਾਬ ਕਿਤਾਬ, ਠੀਕ ਹੈ ਜੀ, ਆਪਦੀ ਸਮਝ।
ਉਹ ਗਾੜੀ ਅਗਲੀ ਪਹੁੰਚ, ਹਾਂ, ਜਿੱਦਾਂ ਚੰਗਾ ਲੱਗੂਗਾ।
ਇੱਕ ਆ ਆ ਗਈ ਸਾਹੀਵਾਲ ਚ ਕ੍ਰੋਸ, ਥਣ ਥੁਣ ਨੂੰ ਲਹਿਦਾ ਲੱਗਾ ਕੰਮ ਨੂੰ ਆ।
ਪਹਿਲਾਂ ਕਹੋ ਜਰਸੀ ਜੀ ਆ ਗਈ। ਹਾਂਜੀ, ਹਾਂ, ਲੇਵਾ ਵੇਖੋ ਵੀਰ ਜੀ ਕਿੰਨਾ ਕਾ ਬਾਜਾ
ਬਾਕੀ ਤੁਹਾਨੂੰ ਦਿਖਾਉਣੇ ਦੋਸਤੋ ਮੱਝਾਂ ਵਾਲਾ ਥਣ, ਤੇ ਦੂਜਾ ਜਾਂ ਤੀਜਾ ਸੂਆ ਹੋਊਗੀ ਇਹ?
ਲਾਵ ਤੇ ਖਲੋ। ਇਹਦੇ ਵਿੱਚ ਤੀਜੇ ਮੰਨੋ ਤੁਸੀਂ
ਠੀਕ ਆ,
ਕਿਆ
ਬਾਜੀ ਲੱਗ ਜਾਣੀ ਕਮਲੀ।
ਕੋਈ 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 ਨੀ, ਸੰਭਲ ਕੇ ਮਾੜਾ ਤਿਲਕਣ ਜੀ ਆ
ਉਹ ਪਾਣੀ ਦਾ ਮਾਰਨਾ ਧਿਆ ਹੋਣਾ, ਪਾਣੀ ਨੂੰ ਕਾਲਾ ਪੈਣ ਡਿਆ।
ਨਾ। ਬਿਲਕੁਲ। ਬਾਕੀ ਆਉਂਦੀ ਦੂਜੇ 'ਚ ਵੀ ਹੈ, ਚਾਹੇ ਕੋਈ ਅੱਗੇ ਕਹੇ ਭਰਾ ਦੀ ਸਮਝ ਆ, ਕੋਈ ਦੂਜੇ ਮੰਨ ਲਏ, ਕੋਈ ਤੀਜੇ।
ਵੀਰ ਜੀ ਚਲੋ ਹੁਣ ਆਖਣ ਦੇ ਭਾਵੇਂ ਦੂਜੇ ਹੀ ਆਖ ਦਈਏ, ਬਾਕੀ ਸਾਰੇ ਸਿਆਣੇ ਆਪਾਂ ਲੈਣਾ। ਇੱਕ ਸੂਏ ਕਿਹੜੀ ਬੁੜੀ ਹੋਣੀ ਆ।
ਇੱਕ ਤੇ ਸੂਬੇ ਨਾਲ ਕੋਈ ਬਾਹਲੀ ਗੱਲ ਨੀ, ਬਾਕੀ ਸਮਝ ਹੁੰਦੀ ਵੀਰ ਸਤਨਾਮ।
ਹਾਂਜੀ ਹਾਂਜੀ, ਆਪਾਂ ਦੂਜਾ ਆਖੀਏ ਮੁੜ ਕੇ ਅਗਲਾ ਆਖੇ ਨਹੀਂ ਇਹ ਮਤਲਬ।
ਚਲੋ ਦੂਜੇ ਆ, ਕੋਈ ਦੂਜੇ ਮੰਨ ਲਏ, ਚਾਹੇ ਕੋਈ ਤੀਜਾ ਵੰਡ ਲਾ ਲੇ।
ਹਾਂਜੀ,
ਬਾਕੀ ਥਣਾ ਥੁਣਾ ਦੀ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਕਹਿ ਦਿੰਦੇ ਆ, ਬਾਕੀ ਇੱਥੇ ਅੱਗੇ ਗੱਲ ਢੁੱਕਦੀ ਆ, ਮੱਝਾਂ ਵਾਲਾ ਥਣ ਲੱਗਾ ਇਹਦੇ ਕਰਮ।
ਥਾਣ ਬਹੁਤ ਤੇ ਲੇਵਾ ਵੇਖੋ ਵੀਰ ਜੀ ਕਿੰਨਾ ਵਾ।
ਬੜਾ ਸੋਹਣਾ ਦੋਸਤੋ ਲੇਵਾ ਤੇ ਆਰਡਰ ਬਹੁਤ ਸੋਹਣਾ, ਠੀਕ ਆ ਜੀ, ਬਿਲਕੁਲ ਭਰਿਆ ਭਾਂਡਾ ਕਰਮ ਵਾਲੀ ਦਾ, ਤਿਆਰੀ ਮੁਕੰਮਲ ਆ। ਲੈ ਜੇ ਤੇ ਕੋਈ ਦੋ ਲੈ ਜੇ, ਤਿੰਨ ਲੈ ਜੇ, ਸੌਖੀ ਆ ਵੈੜ ਵੈਸੇ, ਏਡੀ ਗੱਲ ਨਹੀਂ ਕਿ ਸਮਾਂ ਲੈ ਕੇ ਜਾਂਦੀ ਆ, ਕੱਢ ਜੂ ਦੇ ਡੰਗ ਤਾਂ ਕੋਈ ਵੱਡੀ ਗੱਲ ਨਹੀਂ।
ਕੱਢ ਜਾਣੇ ਝਾੜਾਂ ਕੱਢ ਜਾਣਾ ਨੇ। ਹਾਂਜੀ,
ਬਾਕੀ ਅਗਲੇ ਪਿਛਲੇ ਥਣਾਂ ਦਾ ਗੈਪ, ਨੋਕ ਵਾਲਾ ਥਣ ਆਹ ਦੇਖੋ, ਆ
ਲੇਵਾ ਵੇਖੋ ਐਚ ਐਫ ਨੂੰ ਪਰੇ ਕਰਦੀ ਜੀ ਘਰੋਂ ਜੀ। ਫਿਰ ਇਹ ਵੀਰ ਜੀ ਲੇਵਾ ਵੀ ਕਈਆਂ ਦੋ ਜਾਂ ਕਈਆਂ ਦਾ ਗਾਹ ਦਾ ਫਿਕਸ ਜਰਾ ਲੱਗਾ ਜੀ।
ਢਲਕਵਾ ਢਲਕਵਾ ਜਿਹਾ ਹੁੰਦਾ ਕਈਆਂ ਦਾ ਬਾ ਨਹੀਂ ਬਹੁਤ ਟਿਕਾਣੇ ਤੇ।
ਹਾਂਜੀ ਹਾਂਜੀ, ਤੇ ਚਲੋ ਗਾੜੀ ਪ੍ਰਮਾਤਮਾ ਜਾਣੇ ਉਤਰਾ ਉਹਨੇ ਵੀ ਅਸੀਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਪਿਛਲੇ ਸੂਏ ਚ ਹੋਇਆ।
ਹੂੰ ਹੂੰ ਹੂੰ
ਆਪਾਂ ਤਾਂ ਮੌਕੇ ਤੇ ਥਾਂ ਵਹਾਵਾਂਗੇ, ਜੇ ਸੁਬੂ ਫੇਰ ਚੋ ਚਵਾ ਕੇ ਦੇ ਦਾਂਗੇ।
ਇਹ ਵੀ ਗਾਂ ਸਤਨਾਮ ਸਿੰਘ ਦੁੱਧ ਦਾ ਥਣ ਚੱਡਾ ਵਾ।
ਦੁੱਧ ਵਾਲੀ ਆ। ਹਾਂਜੀ ਹਾਂਜੀ,
ਇਹ ਕਿੰਨੇ ਦੀ ਹੁੰਦੀ ਵੀਰ ਅੱਜ ਆਪਣੇ ਕੋਲੋਂ?
ਇਹ ਵੀ ਵੀਰ ਜੀ ਬਿਲਕੁਲ ਨਾ ਪਚਵੰਜਾ ਹਜ਼ਾਰ ਦੀ ਗਾਂ ਪਹੁੰਚਾ ਦਾਂਗੇ, ਇਹਦਾ ਮੁੱਲ ਮੁੱਲ ਨਹੀਂ ਆਪਾਂ ਕਰਨਾ।
ਨਹੀਂ ਜਦ ਜੀ ਦੋ ਸਤਨਾਮ ਸਿੰਘ ਇਹਦੇ ਵਿੱਚੋਂ ਆਪਾਂ ਛੱਡ ਦੇਣਾ, ਭਾਅ ਬਿਲਕੁਲ ਮਿੱਠਾ ਹੀ ਰੱਖਣਾ।
ਪਚਵੰਜਾ ਦੀ, ਤਰਵੰਜਾ ਦੀ
ਹਾਂ, ਫਾਲਤੂ ਮੁੱਲ ਵੀ ਸੰਧੂ ਸਾਹਿਬ
ਆਨੇ ਨਹੀਂ ਪੂਰਾ ਲੈਸ ਲੂਸ ਕਰਕੇ ਜੋ ਵੀ ਕੇ
ਬਿਲਕੁਲ। ਮੈਂ ਤੇ ਨਾ ਯਾਰ
ਉਹ ਹੋਰ ਨਾ ਸੱਚੀ ਭਰਾਵਾ ਨਹੀਂ, ਆਹ ਕੰਮ ਨਾ ਕਰਿਆ ਕਰ ਦੋ।
ਨਹੀਂ ਯਾਰ, ਦੋ ਹਜ਼ਾਰ ਹੋਰ ਛੱਡਤਾ।
ਹਾਂ ਨਾ ਯਾਰ ਤਿੰਨ ਹਜ਼ਾਰ ਰੁਪਇਆ ਛੱਡ ਘੱਤਿਆ ਹੁਣ।
ਨਹੀਂ ਨਹੀਂ, ਦੋ ਨਹੀਂ ਵੀਰ ਜੀ।
ਅੱਛਾ, ਬਵੰਜਾ ਦੀ ਹੋ ਗਈ
ਹਾਂ, ਤੇ ਬਾਕੀ ਇਹ ਵੇਖ ਲਓ ਕੀ ਤੋਂ ਕੀ ਬਣਿਆ ਫਿਰਦਾ, ਥਣ ਚੱਡਾ ਕਿੱਡਾ ਵਾ ਗਾਂ ਨੂੰ।
ਆ।
ਲਿਆ
ਤੀਲੀ ਤੋਂ ਬਣ ਗਿਆ ਲੌਂਗ
ਉਹ ਗੱਲ
ਆ
ਹੈ,
ਉਹ ਗੱਲ ਬਣ ਗਈ ਸੰਧੂ ਸਾਹਿਬ।
ਲੋ ਆ ਕੋਕਾ ਬਣ ਗਿਆ।
ਲੌਂਗ ਤੋਂ ਬਣ ਗਿਆ ਕੋਕਾ ਹੈ, ਬਣ ਗਿਆ ਜੇ ਕੋਕਾ।
ਹਾਂਜੀ,
ਹਾਂ, ਕੋਕਾ ਬਣ ਗਿਆ ਏ।
ਲਓ ਜੀ, ਬਵੰਜਾ ਹਜ਼ਾਰ ਦੀ ਦੋਸਤੋ ਪਹੁੰਚ ਆ ਸੌ ਕਿਲੋਮੀਟਰ ਤੱਕ।
ਕੋਈ ਨੀ, ਬਵੰਜਾ ਦੀ ਆਉਂਦੀ ਅਜੇ ਮੁੜ ਕੇ ਇਹਦਾ ਬੁਲਾਵਾ ਆ ਬਾਹਰ, ਮੁੜ ਕੇ ਮੈਨੂੰ ਆਖਦੇ ਪ੍ਰਕਾਸ਼ ਹੁਣ ਇੰਨੇ ਆਖੇ, ਤੂੰ ਇੰਨੇ ਆਖੇ, ਮੈਨੂੰ ਫੇਰ ਹੁਣ
ਨਹੀਂ, ਮੈਂ ਤਿੰਨ ਹੀ ਆਖਿਆ ਸਤਨਾਮ ਸਿਆ।
ਬਵੰਜਾ ਦੀ ਹੋ ਗਈ। ਬਵੰਜਾ ਚੱਲ ਸੌ ਕਿਲੋਮੀਟਰ ਦਾ ਪਹੁੰਚਾ ਬਵੰਜਾ ਹਜ਼ਾਰ।
ਹਾਂ, ਬਵੰਜਾ ਹਜ਼ਾਰ ਸੰਧੂ ਸਾਹਿਬ।
ਇਹ ਬਵੰਜਾ ਦੀ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ
ਚਲੋ ਬਵੰਜਾ ਦੀ ਸਹੀ। ਲਓ ਵੀ ਇਹ ਵੀ ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਹੈਗੀ, ਠੀਕ ਆ ਜੀ।
ਹਾਂਜੀ, ਇਹ ਗੇਅਰ ਆ ਗਈ ਵੀਰ ਜੀ।
ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਦਿਖਾਉਣੇ ਇੱਧਰ ਵੱਡੇ ਕੱਦ ਕਾਠ ਦੇ ਵਿੱਚ ਆ ਗੇਰ ਆ ਗਈ ਜੇ।
ਹਾਂ, ਦੂਜੇ ਸੂਏ ਨੇ ਸੁਣਾ ਜੇ, ਪਹਿਲੇ ਵਰਗੀ ਸੂਈ ਆ।
ਆਹ ਕਰੋ ਜਾ ਕੇ ਵੇਖੋ ਢਾਂਚਾ ਗੇਰ ਦਾ, ਤੁਸੀਂ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਖੂਬਸੂਰਤ ਚੰਗੇ ਵਜਨ ਵੱਟੇ ਵਾਲੀ ਜਿਹੜੀ ਤੁਹਾਨੂੰ ਦਿਖਾਉਣੇ ਆ, ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ, ਪਿਓਰ ਗੇਅਰ ਜੀ। ਹਾਂ ਨਾ। ਹਾਂਜੀ,
ਇਹ ਤੋਕੜ ਗੱਭਣ ਆ ਜੀ?
ਇਹ ਵੀਰ ਜੀ ਚਾਰਾਂ ਮਹੀਨਿਆਂ ਦੀ ਗੱਭਣ।
ਤੋਕੜ ਗੱਭਣ ਆ ਗਈ ਆ।
ਹਾਂਜੀ।
ਚੌਂ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ
ਦੁੱਧ ਵੀਰ ਜੀ ਦੇ ਕੋਲ ਅੱਠ ਕਿਲੋ ਸੀਗਾ, ਅੱਠਾਂ ਤੋਂ ਹਿਸਾਬ ਨਾਲ ਬਾਹਰ ਹੀ ਇਹਨੇ ਥੋੜਾ ਜਿਹਾ ਰਵਾਇਆ ਕੀਤਾ ਆ ਕੇ।
ਅੱਠ ਕਿਲੋ।
ਹੁਣ ਇਹਦੇ ਕੋਲ ਸਾਢੇ ਛੇ ਸੱਤ ਕਿਲੋ ਦੁੱਧ, ਉਹਦਾ ਹੁਣ ਲੱਗ ਪਈ ਪੱਟੇ ਖਾਣ, ਦੁੱਧ ਹੇੜਾ ਫੇਰ ਕਰ ਜੂਗੀ।
ਅੱਛਾ ਜੀ। ਆ ਲਓ ਵੀ, ਵੈਸੇ ਹੁਣ ਛੇ ਸੱਤ ਕਿਲੋ ਆ।
ਹਾਂਜੀ, ਛੇ ਸੱਤ ਕਿਲੋ।
ਲਓ ਜੀ, ਹੁਣ ਛੇ ਸੱਤ ਕਿਲੋ ਆ ਤੇ ਬਾਕੀ ਚੌਂ ਮਹੀਨੇ ਦੀ ਗੱਭਣ ਤੇ ਢਾਂਚਾ ਤਾਂ ਚੈੱਕ ਕਰੋ, ਬਾਕੀ ਬਣਤਰ ਸਰੀਰਕ ਚੈੱਕ ਕਰੋ ਦੋਸਤੋ, ਬਹੁਤ ਵੱਡੇ ਕੱਦ ਕਾਠ ਦੇ ਵਿੱਚ, ਗਿਰ ਬਰੀਡ ਦੇ ਵਿੱਚ ਆ।
ਵੱਡੀ ਆ ਜੀ ਇਹ ਵੀਰ ਜੀ, ਮੈਂ ਫਾਰਮ ਚੋਂ ਲਈ ਆ ਤੇ ਉਹ ਆਂਦੇ ਦੁੱਧ ਇਹਦੇ ਕੋਲ ਬਾਈ ਤੇਈ ਕਿਲੋ ਚੋਂ ਨੇ ਗਾੜੀ ਪਰਮਾਤਮਾ ਜਾਣੇ।
ਆਹ ਵੇਖੋ ਤੁਸੀਂ, ਹਾਂ, ਸੋ ਖੂਬਸੂਰਤੀ ਚੈੱਕ ਕਰੋ ਤੁਸੀਂ ਵੈੜ ਦੀ, ਬਹੁਤ ਵਧੀਆ ਚੰਗੇ ਕੱਦ ਬੁੱਤ ਦੇ ਵਿੱਚ ਆ।
ਉਹਨੇ ਵੱਛੀ ਗਾਂ ਮੇਰੇ ਤੋਂ ਵੱਡੀ ਖੜੀ ਵਿੱਚ ਪਾਈ। ਹਾਂਜੀ।
ਤੇ ਤਕਰੀਬਨ ਹੁਣ ਸੂਏ ਦੂਜੇ ਜੀ ਹੋਊਗੀ ਇਹ, ਸੂਣਾ ਗਾ।
ਦੂਜੇ ਆਂਦੇ ਸੋਨਾ ਜੀ, ਕੋਈ ਦੂਜੇ ਵਾਲੇ ਤੀਜੇ ਵਾਲੇ ਉਹ ਆਂਦੇ ਦੂਜੇ ਵਰਗੇ ਸੋਹਣਿਆ ਨੇ।
ਠੀਕ ਹੈ, ਠੀਕ ਹੈ।
ਹਾਂ
ਲਓ ਦੋਸਤੋ, ਤੋਕੜ ਗੱਭਣ ਨਾਗ ਆ, ਗਿਰ ਬਰੀਡ ਦੇ ਵਿੱਚ ਆ। ਵੈਸੇ ਵੀ ਬਹੁਤ ਘੱਟ ਵਹਿੜਾਂ ਲੱਭਦੀਆਂ ਜੇਕਰ ਆਪਣੇ ਪੰਜਾਬ ਦੇ ਵਿੱਚ ਗੱਲ ਕਰ ਲਈਏ ਤੇ ਟਾਵਾਂ ਟਾਲਾ ਹੀ ਪਸ਼ੂ ਨਿਕਲਦਾ।
ਹਾਂਜੀ।
ਥਣ ਤੁਹਾਨੂੰ ਬਹੁਤ ਵਧੀਆ ਲੋਹੜਿਆਂ ਦਾ, ਇਧਰ ਤੁਸੀਂ ਵੇਖੋ, ਤੁਸੀਂ ਪੂਰ ਹੱਥੀ ਮੁੱਠੀ ਵਾਲਾ ਬਿਲਕੁਲ ਨੋਕ ਵਾਲਾ ਥਣ
ਇਹ ਉਹਨਾਂ ਦਾ ਫਾਰਮ ਸੀ ਤੇ ਉਹ ਉਹਨਾਂ ਨੇ ਵੇਚਣਾ ਐਚ ਐਫ ਲਾ ਪਾਈਆਂ ਸੀ ਕ੍ਰਾਸ ਬਰੀਡ ਦੀਆਂ, ਵੀ ਦੁੱਧ ਦਾ ਮਤਲਬ ਫੈਟ ਫੂਡ ਦੀ ਬਣੀ ਰਹਿੰਦੀ ਆ।
ਆ।
ਹੈਗੀ ਸੀਲ ਜੇ, ਕੁਛ ਨਹੀਂ, ਕੋਈ ਪਰਵਾਹ ਨਹੀਂ, ਵੰਗਾ ਵਾਲੀ ਜਿੱਦਾਂ ਮਰਜ਼ੀ ਚੋਲ ਨੂੰ ਹਿਲਦੀ ਹੁਲਦੀ ਕੋਈ ਨਹੀਂ।
ਇਹ ਆ ਬਿਲਕੁਲ ਆ,
ਤੇ ਦੂਜੇ ਨੰਬਰ ਤੇ ਨਾ ਥੋੜੀ ਦੱਸਦਾ, ਇਧਰਲੇ ਸਾਨੂੰ ਹੋਈ ਜੇ ਮੂੰਹ ਸੜੀ, ਜਿੱਦਾਂ ਆਪਾਂ ਮੂੰਹ ਸੜੀ ਆ, ਧਾਰ ਬਰੀਕ ਨਿਕਲਦੀ ਆ, ਥਾਣ ਪੂਰਾ ਵਾ, ਕੋਈ ਨਾਰਗਲ ਦੀ ਕੋਈ ਗੰਢ ਛੱਡ ਨਹੀਂ।
ਮੂੰਹ ਸੜੀ ਆ, ਧਾਰ ਬਰੀਕ ਆ ਬਿਲਕੁਲ। ਹੂੰ ਤੇ ਥੋੜਾ ਟਾਈਮ ਇਹਨੂੰ ਲੱਗ ਜਾਂਦਾ ਚਵਾਈ ਨੂੰ।
ਟੈ ਹਾਂਜੀ ਟੈ ਜਿੱਦਾਂ ਉਹ ਮੰਨ ਲਓ ਵੀ ਦੋ ਚ ਹੋਏਗਾ, ਇੱਕ ਚ ਹੋਏਗਾ।
ਹੂੰ ਲਓ ਦੋਸਤੋ, ਮਗਰਲਾ ਥਣ ਬਹਿਣੀ ਬਾਈ ਵਾਲਾ ਜਿਹੜਾ ਮਗਰਲਾ ਥਾਣਾ ਨਾ, ਆ ਇੱਧਰ ਆਹ ਵੇਖੋ,
ਤੇ ਜੇ ਤੋਂ ਕੋਈ ਸੱਜਣਾ ਕਬਹਿਰੀ ਆ ਮਗਰਲਾ। ਹਾਂਜੀ ਹਾਂ, ਬਾਕੀ ਇਹਦੇ ਵੀ ਕੋਈ ਲੱਤਾਂ ਮਾਰੀ ਜੂ, ਛੜਾ ਮਾਰੀ ਜੂ, ਠੰਡੀ ਅੱਧੋ ਜਾਂਦੀ, ਪਰ ਵਗਾ ਪਾਈ ਦਾ ਮਰਜ਼ੀ ਚੋਈ ਜਾਓ।
ਠੀਕ ਹੈ। ਆਹ ਦੇਖੋ, ਧਾਰ ਬਰੀਕ ਨਿਕਲਦੀ ਹੈ, ਥੋੜੀ ਜਿਹੀ ਹਾਰਡ ਧਾਰ ਨਿਕਲਦੀ ਹੈ, ਕਰੜੀ ਧਾਰ ਨਿਕਲਦੀ, ਸਾਰੇ ਵੀਰਾਂ ਨੂੰ ਪਤਾ ਹੁੰਦਾ ਮੂੰਹ ਸੜੀ ਜਦੋਂ ਹੋ ਜੇ ਤੇ ਵਾਲ ਵਰਗੀ ਬਿਲਕੁਲ ਬਰੀਕ ਧਾਰ ਹੁੰਦੀ, ਥੋੜਾ ਸਮਾਂ ਲੱਗ ਜਾਂਦਾ ਚਵਾਈ ਦੇ ਵਿੱਚ, ਉਹ ਤੁਹਾਨੂੰ ਦੱਸ ਹੀ ਦਿੱਤਾ।
ਹਾਂ ਹਾਂਜੀ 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 ਥੋੜੀ ਬਰੀਕ ਨੇ। ਹਾਂਜੀ ਹਾਂਜੀ ਹਾਂਜੀ
ਤੇ ਗਿਰ ਬਰੀਡ ਦੇ ਵਿੱਚ ਵਹਿੜਾ ਚੌਂ ਮਹੀਨੇ ਦੀ ਗੱਭਣ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ।
ਚੈੱਕ ਪਾਸ ਹੋਈ ਕੁਛ ਆਦਾ ਭਾਈ ਭਰਾ ਦਾ ਮਰਜ਼ੀ ਲਿਆ ਕੇ ਕਰਾ ਦੇ।
ਠੀਕ ਹੈ,
ਦੇਖੋ ਠੰਡੀ ਫਿਰ ਠੰਡੀ ਵੱਲੋਂ ਨਹੀਂ ਵੀਰ ਜੀ ਕੰਦ ਬੰਦਾ ਆ।
ਹਾਂ ਹਾਂ
ਦੂਜੀ ਬਹੁਤ ਜਿਹੜੀ ਪੋਲੀ ਉਸ ਇਹਦੀ ਕੱਲੀ ਬੜੀ ਬਰੀਕ ਨਿਕਲਦੀ।
ਠੀਕ ਆ। ਇਹ ਕਿੰਨੇ ਦੇ ਦਵਾਂਗੇ ਵੀਰ ਸਤਨਾਮ ਅੱਜ?
ਜੇ ਤੇ ਵੀਰ ਜੀ ਉਹ ਇੰਨਾ ਕੁ ਨੁਕਸ ਨਾ ਹੁੰਦਾ ਫਿਰ ਤੇ ਵੱਛੀ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ। ਹੁਣ ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ ਇਹਦਾ, ਤੀਹ ਹਜ਼ਾਰ ਦੀ ਪਹੁੰਚਾ ਦਾਂਗੇ, ਕੋਈ ਚੱਕਰ ਨਹੀਂ, ਦੇ ਦਾਂਗੇ ਆਪਾਂ।
ਨਾ ਕੋਈ ਸ਼ੱਕ ਨਹੀਂ ਜਿਹੜਾ ਕੀ।
ਰੋਕਣਾ ਵੱਛੀ ਲਈ ਰੋਕਣਾ ਫਾਰਮ ਸੌਦੇ ਪਾਈ ਕਰਕੇ ਤੀਹ ਦੀ ਆ, ਉਤਰਾ ਨਹੀਂ ਕਰਨ ਦੇਣੀ ਏਡੀ ਤੀਹ ਦੀ ਆ।
ਹਾਂ
ਚਲੋ ਆਪਾਂ ਵੱਡੀ ਗਾ ਦਿੱਤੀ
ਚਲ ਆਪਾਂ ਦੇ ਸਤਨਾਮ ਸਾਹਿਬ ਪਹੁੰਚਾਵਾਂਗੇ, ਕੋਈ ਦਵੇ ਜਾਂ ਨਾ ਦਵੇ।
ਆ
ਨਹੀਂ, ਆਪਾਂ ਪਹੁੰਚਾਵਾਂਗੇ।
ਸੰਧੂ ਸਾਹਿਬ ਮੁੱਲ ਬਿਲਕੁਲ ਪੱਚੀ ਸੌ ਪੰਜਾਹ ਦੇ ਵਿੱਚੋਂ ਛੱਡਾਂਗੇ ਸਤਨਾਮ ਸਿੰਘ।
ਲੈ ਸਾਢੇ
ਨਹੀਂ ਜ਼ਿਆਦਾ ਹੀ
ਨਹੀਂ, ਬਿਲਕੁਲ ਜਾਇਜ਼ ਆ।
ਸਤਾਈ ਦੀ।
ਭਾਅ ਵੀ ਇਹਦਾ ਹੁਣ ਮਿੱਠਾ ਤੇ ਦੁੱਧ ਵੀ ਇਹਦਾ ਮਈਆਂ ਵਾਂਗੂ ਚਿੱਟਾ।
ਮਾਮਾ ਸਾਢੇ ਰੁਪਏ ਦੇ ਮੋਤਾ
ਹਾਂ
ਦੁੱਧ ਬਿਲਕੁਲ ਚਿੱਟਾ।
ਜਿਹੜਾ ਲੈ ਜੂ ਗੇਰ ਤੇ ਆਊਗਾ ਸਤਨਾਮ ਸਿੰਘ ਕੋਲ।
ਇਹਦੇ ਵੀਰ ਜੀ ਮੱਛੀ ਬਹੁਤ ਜ਼ਿਆਦਾ, ਚਲੋ ਮੂੰਹ ਸਰੀ ਦਾ ਕੋਈ ਏਡਾ ਵੱਡਾ ਮੂੰਹ ਸਰੀ ਨਿਕਲ ਮਤਲਬ ਹਾਲਤ ਉਹਦਾ ਹੈਗਾ ਹੀ ਹੈਗਾ, ਹੋ ਜਾਣਾ ਥੋੜਾ ਟਾਈਮ ਲੱਗਦਾ ਤੇ ਗੱਲਬਾਤ ਕੋਈ ਨਹੀਂ ਜੀ।
ਇਹ ਬਹੁਤ ਚੰਗੀ ਬੱਚੀ ਆ। ਸੰਧੂ ਸਾਹਿਬ ਸਾਰੇ ਮੋੜਾ
ਵੱਛੀ ਗਾੜੀ ਲੱਖ ਰੁਪਏ ਦੀ ਤਿਆਰ ਹੋਈ।
ਠੰਡੀ ਧੀਰੀ ਆ।
ਬਿਲਕੁਲ। ਲਓ ਦੋਸਤੋ, ਵੈਸੇ ਸਾਰਿਆਂ ਨਾਲੋਂ ਡਿਫਰੈਂਟ ਜੀ ਸ਼ੈ ਆ, ਵੱਖਰੀ ਜੀ ਬਰੀਡ ਆ, ਠੀਕ ਹੈ ਜੀ, ਕਿਉਂਕਿ ਆਪਾਂ ਸਾਹੀਵਾਲ ਤਾਂ ਨਾਰਮਲ ਸਾਰੀਆਂ ਐਚ ਐਫ ਵੇਖਦੇ ਰਹਿੰਦੇ ਆ, ਇਹ ਵੈੜ ਬੜੀ ਘੱਟ ਨਿਕਲਦੀ ਹੈ।
ਹਾਂ
ਬਾਕੀ ਮੇਰਾ ਭਰਾ ਆਪਦੀ ਤੁਸੀਂ ਵੰਡ ਲਾ ਲਿਓ।
ਹਾਂਜੀ। ਕੱਦ ਉਹ ਵੀਰ ਜੀ ਦਾ ਮੈਨੂੰ ਲੱਗਦਾ ਸਾਢੇ ਪੰਜ ਫੁੱਟ ਕੱਦ ਹੋਣਾ।
ਅੱਜ ਤੁਹਾਨੂੰ ਸਾਢੇ ਆ ਸਾਢੇ ਸਤਾਈ ਦੀ ਅੱਜ ਮਿਲ ਜਾਣੀ ਤੁਹਾਨੂੰ, ਪੰਜੀ ਸੌ ਰੁਪਇਆ ਛੋਟ ਤੀਹ ਹਜ਼ਾਰ ਦੇ ਵਿੱਚੋਂ ਕਰਤੀ ਆ।
ਹਾਂ ਆਹ ਸਾਢੇ ਸਤਾਈ ਕੀ ਪੱਚੀ ਸੌ ਦੋ ਹਜ਼ਾਰ ਭਾੜਾ ਲਾ ਕੇ ਪੰਜੀ ਦੀ ਗੱਲ ਨਹੀਂ ਘਰੇ ਦੇ।
ਆਹੋ, ਘਰ ਤੱਕ ਹੀ ਪਹੁੰਚ ਜਾ ਕੇ ਸੌ
ਆਹ
ਆਹੋ ਆਹੋ।
ਕਿਲੋਮੀਟਰ ਚ।
ਤੇ ਹੁਣ ਅੱਧ- ਅੱਧੋਂ ਫੇਰ ਟੱਪੀ ਕਰਮਾਈ ਗਾੜੀ ਨੇ ਤੇ ਸਾਰੀਆਂ ਗਰਮੀਆਂ ਫੇਰ
ਕਰਤਾ ਪਾ ਦੇ।
ਹਾਂ, ਨਹੀਂ ਲੈ ਗਈ ਖਿੱਚ ਕੇ ਸਮਾਂ ਤੇ ਹੈ।
ਨਜ਼ਾਰੇ ਵੱਜੇ ਆ ਲੈ ਗਈ। ਹਾਂ ਠੀਕ ਹੈ ਜੀ।
ਠੀਕ ਹੈ ਵੀਰੇ। ਅੱਛਾ ਵੀਰ ਸਤਨਾਮ, ਇਹ ਫਿਲਹਾਲ ਆਪਣੇ ਕੋਲ ਅੱਜ ਵਹਿੜਾਂ ਸੀਗੀਆਂ।
ਹਾਂਜੀ ਇਹ ਵੇੜਾ ਜੀ।
ਲਓ ਦੋਸਤੋ, ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ, ਦੋ ਢੁੱਕੀਆਂ ਦਿਖਾਤੀਆਂ ਤਿਆਰੀ ਵਾਲੀਆਂ ਤੇ ਦੋ ਹੀ ਤੋਕੜ ਗੱਭਣ ਨਗ ਦਿਖਾਤੇ ਆ। ਤੇ ਬਾਕੀ ਇੱਕ ਪਾਸੇ ਤੁਹਾਨੂੰ ਇੱਧਰ ਜਿਹੜੀਆਂ ਆਪਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਈਆਂ ਨੇ, ਜਿਹੜੀਆਂ ਚਾਰ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਜਰਸੀ ਬਰੀਡ ਦੇ ਵਿੱਚ ਵੱਛੀ ਦਿਖਾਈ, ਬੜੀ ਕਮਾਲ, ਬਹੁਤ ਖੂਬਸੂਰਤ ਆ। ਪੜਤਾ ਪੁੜਤਾ ਪਹਿਲਾਂ ਹੀ ਸਾਰੇ ਭਰਾਵਾਂ ਨੂੰ ਪਤਾ ਵੀ ਜਾਇਜ਼ ਹੀ ਹੁੰਦਾ, ਜੈਨੂਅਨ ਛੋਟੇ ਰੇਟ ਹੁੰਦੇ ਆ।
ਬਿਲਕੁਲ ਭਾਅ ਪੱਧਰ ਹੁੰਦਾ।
ਕੋ ਪੰਜਾਹ, ਬਵੰਜਾ, ਪਚਵੰਜਾ ਦੇ ਘਰ ਦੇ ਵਿੱਚ ਹੀ ਸਾਰਾ ਮਾਲ ਆ ਤਕਰੀਬਨ। ਤੇ ਇਹ ਜਿਹੜੇ ਅੱਜ ਤੁਹਾਨੂੰ ਤਕਰੀਬਨ ਆਪਾਂ ਨਗ ਦਿਖਾਏ ਆ, ਛੇ ਤੋਂ ਸੱਤ ਨਗ ਦਿਖਾਏ ਆ, ਇਹ ਅੱਜ ਇਸ ਕਿੱਲੇ ਦੇ ਉੱਪਰ ਮੌਜੂਦ ਆ। ਤੇ ਬਾਕੀ ਮੇਰਾ ਭਰਾ ਵੀਡੀਓ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਹੌਸਲੇ ਨਾਲ ਵੇਖ ਲਿਆ ਕਰੋ, ਉਸ ਤੋਂ ਬਾਅਦ ਆਪਣੇ ਸਾਈ ਬਿਆਨੇ ਦੀ ਗੱਲਬਾਤ ਤੁਸੀਂ ਕਰਨੀ ਹੁੰਦੀ ਆ। ਤੇ ਸਤਨਾਮ ਇੱਕ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਹੈ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਆਹ, ਠੀਕ ਆ ਜੀ,
ਹਾਂਜੀ, ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੀ ਹੈ ਜੀ, ਪੈ- ਪੈਲਸ ਕੋਈ ਸੜਕ ਨਿਕਲਦੀ।
ਠੀਕ। ਹੋਰ ਅੱਗੇ ਕੋਈ ਨਿਸ਼ਾਨੀ?
ਹੋਰ ਤੇ ਨਿਸ਼ਾਨੀ ਹੁਣ
ਉਹ ਨਿਸ਼ਾਨੀ ਇਹ ਆ ਕਿ ਸਾਡੇ ਭਰਾ ਦਾ ਬੋਰਡ ਲੱਗਾ ਹੁੰਦਾ ਝੰਡਾ ਉਹਦਾ, ਉਹ ਵੀ ਸਾਡਾ ਭਰਾ ਵੱਡਾ, ਇੱਕੋ ਹੀ ਗੱਲ ਆ ਸਾਡੀ ਤੇ
ਸਾਰਾ ਤਕਰੀਬਨ ਵੇਖੋ।
ਆ ਵਿੱਚ ਆਂਢ ਗੁਆਂਢ ਹੀ ਆਪਣਾ ਕੇ।
ਗੱਲ ਕੋਈ ਨਹੀਂ। ਹਾਂ, ਭਰਾ ਵਾ ਸਾਡਾ, ਇਹ
ਆ ਲਿਖੋ
ਆ
ਕਿਹੜੀ ਗੱਲ ਵੱਡਾ ਤੇ ਗੱਲ ਇੱਕੋ ਹੀ ਆ, ਉਹ ਨਾਲ ਹੀ ਆਵੇ।
ਨਿਸ਼ਾਨੀ ਵੀਰ ਜੀ ਤਕਰੀਬਨ ਤਕਰੀਬਨ ਤੇ ਮਹਾਰਾਜ ਦੀ ਐਡੀ ਕਿਰਪਾ ਵੀ ਭੈਣ ਭਰਾ ਨੂੰ ਪਤਾ ਹੀ ਹੈ ਜੀ।
ਬਾਕੀ ਆ ਪਿੱਪਲ, ਦੂਜਾ ਪ੍ਰਤਾਪ ਕਹਿੰਦਾ ਮੈਂ ਵੀ ਪਿੱਪਲ ਦੇ ਰੁੱਖ ਦਾ ਬੋਹੜ ਦਾ ਰੁੱਖ ਲੱਗਾ।
ਆਹੋ ਆਹੋ, ਆਈਓ ਆਪਦੇ ਭਰਾ ਦਾ ਵੀ ਨਾਂ ਨਿਸ਼ਾਨੀ ਦੱਸਣੀ ਆ ਨਾ, ਇਹ ਥੋੜੀ ਆਪਦੀ
ਆਹੋ, ਹੋਰ ਪਿੱਪਲ ਦੀ ਨਿਸ਼ਾਨੀ ਹੋਰ।
ਆ, ਨਹੀਂ ਨਹੀਂ, ਸਾਰੇ ਨਹੀਂ, ਰਲ ਮਿਲ ਕੇ ਕੇ ਰਲ ਮਿਲ।
ਨੇ ਦੱਸੀ ਜਾਣੀ ਆ। ਗੱਲ ਇੱਕੋ ਹੀ ਆ, ਫਿਰ ਕੀ ਭਰਾ ਸਾਡਾ।
ਨਹੀਂ ਨਹੀਂ, ਬਿਲਕੁਲ ਇਸੇ ਤਰ੍ਹਾਂ ਹੀ ਆ। ਲਓ ਦੋਸਤੋ, ਇਹ ਨਿਸ਼ਾਨੀ ਬਾਕੀ ਗ੍ਰੈਂਡ ਕੈਰੋਂ ਪੈਲਸ ਆਉਂਦਾ, ਠੀਕ ਆ ਜੀ। ਕੈਰੋਂ ਪਿੰਡ ਤੇ ਬਿਲਕੁਲ ਉੱਤੇ ਸੜਕ ਤੇ ਬਣਿਆ ਗ੍ਰੈਂਡ ਕੈਰੋਂ ਪੈਲਸ ਆ, ਵੱਡੀ ਨਿਸ਼ਾਨੀ ਆ। ਉਹਦੇ ਨਾਲੋਂ ਸੜਕ ਸਿੱਧੀ ਵੀਰ ਸਤਨਾਮ ਸਿੰਘ ਹੁਣਾਂ ਦੀਆਂ ਢਾਣੀਆਂ ਬਾਹਰ ਬਾਈਕਾਂ ਤੇ ਆਉਂਦੀ ਆ, ਸਿੱਧੀ ਸੜਕ ਆਉਂਦੀ, ਪੱਕੀ ਸੜਕ ਆ। ਆਓ ਵਿਜ਼ਿਟ ਕਰੋ, ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।